ਕੇਦਾਰਾ ਮਹਲਾ ੪, ਘਰ ਪਹਿਲਾ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਮੇਰੇ ਮਨ ਰਾਮ ਨਾਮ ਨਿਤ ਗਾਵੀਏ ਰੇ। ਅਗੰਮ ਅਗੋਚਰ ਨ ਜਾਈ ਹਰਿ ਲਖਿਆ, ਗੁਰ ਪੂਰਾ ਮਿਲੇ ਲਖਾਵੀਏ ਰੇ। ਰਹਾਉ। ਜਿਸ ਆਪੇ ਕਿਰਪਾ ਕਰੇ ਮੇਰਾ ਸੁਆਮੀ, ਤਿਸ ਜਨ ਕੋ ਹਰਿ ਲਿਵ ਲਾਵੀਏ ਰੇ। ਸਭ ਕੋ ਭਗਤ ਕਰੇ ਹਰਿ ਕੇਰੀ, ਹਰਿ ਭਾਵੇ ਸੋ ਥਾਇ ਪਾਵੀਏ ਰੇ। ਹਰਿ ਹਰਿ ਨਾਮ ਅਮੋਲਕ ਹਰਿ ਪੈ ਹਰਿ ਦੇਵੇ ਤਾਂ ਨਾਮ ਧਿਆਵੀਏ ਰੇ। ਜਿਸਨੋ ਨਾਮ ਦੇ ਮੇਰਾ ਸੁਆਮੀ, ਤਿਸ ਲੇਖਾ ਸਭ ਛਡਾਵੀਏ ਰੇ। ਹਰਿ ਨਾਮ ਅਰਾਧੇ ਸੇ ਧੰਨ ਜਨ ਕਹੀਏ, ਤਿਨ ਮਸਤਕ ਭਾਗ ਧੁਰ ਲਿਖ ਪਾਵੀਏ ਰੇ। ਤਿਨ ਦੇਖੇ ਮੇਰਾ ਮਨ ਬਿਗਸੇ ਜਿਉ ਸੁਤ ਮਿਲ ਮਾਤ ਗਲ ਲਾਵੀਏ ਰੇ। ਹਮ ਬਾਰਿਕ ਹਰਿ ਪਿਤਾ ਪ੍ਰਭ ਮੇਰੇ, ਮੋਕੋ ਦੇਹੁ ਮਤੀ ਜਿਤ ਹਰਿ ਪਾਵੀਏ ਰੇ। ਜਿਉ ਬਛਰਾ ਦੇਖ ਗਊ ਸੁਖ ਮਾਨੇ, ਤਿਉ ਨਾਨਕ ਹਰਿ ਗਲ ਲਾਵੀਏ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।